ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਪਹੁੰਚੇ ਜੀ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮੰਦਰ ਦੇ ਸੁਹਾਈ ਦੇ ਵਿੱਚ ਲੈਂਟਰ ਪੈ ਰਿਹਾ ਜੀ। ਦੇਖੋ, ਸੇਵਾ ਸੰਗਤ ਬਹੁਤ ਜ਼ਿਆਦਾ ਪਹੁੰਚ ਰਹੀ ਹੈ ਜੀ। ਹਾਂਜੀ, ਆ ਦੇਖੋ, ਤੇ ਬੀਬੀਆਂ ਵੀ ਲੱਗ ਰਹੀ ਨੇ ਜੀ ਸੇਵਾ ਕਰਨ, ਤੇ ਰੇਤੇ ਦੀ ਸੇਵਾ ਚੱਲ ਰਹੀ ਜੀ, ਭਾਈਆਂ ਦੀ ਸੇਵਾ ਚੱਲ ਰਹੀ ਹੈ ਜੀ। ਦੇਖੋ, ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ ਜੀ ਤੇ ਲੈਂਟਰ ਪੈ ਰਿਹਾ ਜੀ ਦੂਜੀ ਮੰਜ਼ਿਲ ਦਾ ਜੀ। ਸ੍ਰੀ ਗੁਰੂ ਰਵਿਦਾਸ ਮੰਦਰ ਪਿੰਡ ਦੁਗਾਲ ਜੀ ਦੇ ਵਿੱਚ ਪਹੁੰਚੀ ਸੰਗਤ ਬਹੁਤ ਜ਼ਿਆਦਾ ਜੀ। ਦੇਖੋ, ਲੈਂਟਰ ਲੱਗ ਰਿਹਾ ਜੀ ਪੈਣਾ, ਸੰਗਤ ਭਾਈਆਂ ਦੀ ਸੇਵਾ ਲੱਗ ਰਹੀ। ਦੇਖੋ, ਸੰਗਤ ਪਹੁੰਚੀ ਹੈ ਜੀ। ਅੱਗੇ ਵੀ ਦਿਖਾਉਂਦੇ ਜੀ ਤੁਹਾਨੂੰ ਜਾ ਕੇ ਮਸ਼ੀਨ ਦੇ ਲਵੇ ਜੀ, ਜੋ ਸੰਗਤ ਸੇਵਾ ਕਰ ਰਹੀ ਹੈ ਜੀ। ਹਾਂਜੀ, ਦੇਖੋ, ਉੱਪਰ ਮਸ਼ੀਨ ਗਈ ਜੀ, ਲੈਂਟਰ ਪੈ ਰਿਹਾ ਜੀ। ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ ਜੀ ਉਰੇ। ਅਸੀਂ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ। ਦੇਖੋ, ਸੰਗਤ ਬਹੁਤ ਜ਼ਿਆਦਾ ਹੈ ਜੀ। ਭਾਈਆਂ ਦੀ ਸੇਵਾ ਤੇ ਬੀਬੀਆਂ ਦੀ ਸੇਵਾ ਚੱਲ ਰਹੀ ਹੈ ਜੀ। ਦੇਖੋ ਜੀ, ਕਾਰ ਸੇਵਾ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮੰਦਰ ਦੀ ਯਾਤਰਾ। ਦੇਖੋ ਜੀ। ਹਾਂਜੀ, ਸ੍ਰੀ ਗੁਰੂ ਰਵਿਦਾਸ ਮੰਦਰ ਪਿੰਡ ਦੁਗਾਲ ਖੁਰਦ ਜੀ।